एकरा लगा के तकर बाद ओकरा लगा लो अपना परिवार के। तकर बाद एकरा लगा कऽ ए जो ने यार घर कथी करै छियै?
ਮਿੱਤਰੋ, ਆਪਣੇ ਤੀਜਾ ਕਿੱਲੇ ਨੂੰ ਭਈਏ ਦੇਖੋ ਸਾਹਮਣੇ ਲਾਣ ਲੱਗ ਰਹੇ ਆ ਜੀਰੀ, ਤੇ ਆਪਣੇ 2 ਕਿੱਲੇ ਪਰਲੇ ਲੱਗ ਗਏ ਸੀ ਤੇ ਆਹ ਤੀਜਾ ਕਿੱਲਾ ਆਪਾਂ ਤਿਆਰ ਕਰਿਆ ਸੀ। ਤੇ ਆ ਵੀ ਅੱਜ ਭਈਏ ਦੇਖੋ ਲੱਗ ਰਹੇ ਆ ਜੀਰੀ ਲਾਣ। ਤੇ ਸਵੇਰ ਦੇ ਵੀਰੋ ਵੱਜ 8:40 ਦਾ ਟਾਈਮ ਹੋ ਗਿਆ ਤੇ ਮੌਸਮ ਅੱਜ ਵਧੀਆ ਹੋਇਆ, ਧੁੱਪ ਹੈ ਨਹੀਂ, ਬੱਦਲ ਜਿਹਾ ਹੋ ਰਿਹਾ, ਹਵਾ ਵੀ ਬਹੁਤ ਵਧੀਆ ਚੱਲ ਰਹੀ ਆ। ਤੇ ਮੋਟਰ ਤੇ ਆਏ ਸੀ ਤੇ ਆਪਾਂ ਵੀਰੋ 3 ਕਿੱਲੇ ਲੱਗ ਗਏ ਅੱਜ ਆਪਣੇ, ਤੇ ਚੌਥਾ ਆਪਾਂ ਕਰਤਾ ਤਿਆਰ, ਉਹ ਪਰੇ ਆ ਪਰਲੇ ਪਾਸੇ ਉਹ। ਤੇ ਭਈਏ ਚੱਲ ਰਿਹਾ ਤੇ ਕੰਮ ਵੀਰੋ ਮਾਰੋ ਮਾਰ ਚੱਲ ਰਿਹਾ ਝੋਨੇ ਦਾ। ਮੀਂਹ ਪੈ ਨਹੀਂ ਰਿਹਾ ਤੇ ਲਾਈਟ ਵੀ ਘੱਟ ਵੱਧ ਆ ਰਹੀ ਆ। ਤੇ ਵਧੀਆ ਚੱਲ ਰਿਹਾ ਟਾਮਾ ਟਾਮਾ ਜਿਹਾ ਕੰਮ, ਜ਼ੋਰ ਹਜੇ ਇੰਨਾ ਹੈ ਨਹੀਂ ਕਿਉਂਕਿ ਮੀਂਹ ਪਵੇਗਾ ਤਾਂ ਜ਼ੋਰ ਪਵੇਗਾ। ਤੇ ਦੇਖੋ ਵੀਰੋ 40% ਜੀਰੀ ਲੱਗ ਗਈ ਝੋਨਾ। ਤੇ ਉਹ ਆਪਣੇ ਸਾਹਮਣੇ ਕਿੱਲਾ ਲੱਗ ਗਿਆ। ਸਾਹਮਣੇ ਦੇਖੋ ਬੰਦੇ ਆਪਣੇ ਲਾਣ ਲੱਗ ਰਹੇ ਆ ਬਾਈ।